ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿੰਨੇ ਟਾਈਮ ਤੋਂ ਤੁਸੀਂ ਆ ਰਹੇ ਹੋ ਤੇ ਜਿਹੜਾ ਵੀ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਇੰਤਜ਼ਾਮ ਕੀਤੇ ਗਏ ਨੇ ਉਹ ਕਿਸ ਤਰ੍ਹਾਂ ਦੇ ਰਹੇ?
ਮੇਰਾ ਅਹ ਬਾਈ ਜੀ, ਮੇਰਾ ਨਾਮ ਰਮਨਿੰਦਰ ਸਿੰਘ ਭੁੱਲਰ ਹੈ, ਪਿੰਡ ਰਾਮਨਗਰ ਖਜ਼ਾਨ ਸਿੰਘ ਵਾਲਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਜੀ, ਮੈਂ ਤਕਰੀਬਨ ਸ਼ਾਇਦ ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ ਤੇ ਪੰਜ ਛੇ ਸਾਲ ਦਾ ਜਦੋਂ ਮੈਂ ਇੱਥੇ ਆਉਣ ਲੱਗਿਆ ਮੰਡੀ, ਮੇਰੇ ਗ੍ਰੈਂਡਫਾਦਰ ਟਾਈਮ ਤੋਂ ਹਰ ਵਾਰੀ ਤਾਂ ਅਸੀਂ ਇੱਥੇ ਟੈਂਟ ਲਾਉਣੇ ਆ। ਤੇ ਮੈਨੂੰ ਲੱਗਦਾ ਵੀ ਫਸਟ ਟਾਈਮ ਹੋਇਆ ਲਾਈਫ ਦੇ ਵਿੱਚ ਜਿੱਥੇ ਜਿਹੜਾ ਇੰਨਾ ਮੀਨੀਅਸ ਹੈ ਤੇ ਹਰਾਸਮੈਂਟ ਜਿਹੜੀ ਪਹਿਲਾਂ ਹੁੰਦੀ ਸੀ, ਜਿਹੜੀ ਇਸ ਵਾਰੀ ਨਹੀਂ ਹੋਈ। ਪੁਲਿਸ ਡਿਪਾਰਟਮੈਂਟ ਦਾ ਮੈਂ ਕਹਿੰਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਜਿਹੜਾ ਕਦਮ ਹੈ, ਜਿਹੜੀਆਂ ਕਾਰਾਂ ਦਾ ਅੰਦਰ ਨਾ ਆਉਣਾ ਤੇ ਜਿਹੜਾ ਤੁਹਾਡਾ ਟ੍ਰੈਫਿਕ ਹੈ ਇਹਨੂੰ ਵੈਲ ਮੇਨਟੇਨ ਰੱਖਣਾ। ਤੇ ਨਹੀਂ ਤਾਂ ਤੁਸੀਂ ਇੱਥੇ ਦਾ ਬੁਰਾ ਹਾਲ ਹੁੰਦਾ ਸੀਗਾ, ਤੁਸੀਂ ਦੋ ਦਿਨ ਚੌਦਾਂ ਤੇ ਪੰਦਰਾਂ ਤਰੀਕ ਨੂੰ ਤੁਸੀਂ ਹਾਰਡਲੀ ਬੰਦਾ ਤੁਰ ਨਹੀਂ ਸਕਦਾ ਸੀ ਇੱਥੇ, ਇੰਨੀਆਂ ਗੱਡੀਆਂ ਦਾ ਮੀਨਸ ਹੁੰਦਾ ਸੀ, ਘੋੜਿਆਂ ਦੇ ਮੂਹਰੇ ਗੱਡੀਆਂ ਲਾ ਆਉਂਦੇ ਸੀ, ਘੋੜੇ ਡਰੀ ਜਾਂਦੇ ਸੀ, ਹਾਰਨ ਵੱਡੇ ਵੱਡੇ ਸਪੀਕਰ ਲਾ ਕੇ। ਤੇ ਮੈਂ ਕਹਿੰਦਾ ਜੀ ਬਹੁਤ ਵਧੀਆ ਇਹ ਕਦਮ ਹੈ ਪੁਲਿਸ ਡਿਪਾਰਟਮੈਂਟ ਦਾ ਤੇ ਫਸਟ ਟਾਈਮ ਮੈਂ ਤਾਂ ਦੇਖ ਰਿਹਾ ਜਿਹੜਾ ਹੋਇਆ ਇਸ ਵਾਰੀ।
ਤੇ ਕੁਛ ਜੀ।
ਹਾਂਜੀ ਬਾਈ ਜੀ, ਇੱਕ ਹੋਰ ਹੈ ਵੀ ਸਿਸਟਮ ਇਸ ਵਾਰ ਜਿਹੜੇ ਆਹ ਸਹਾਇਤਾ ਕੇਂਦਰ ਦੇ ਕੰਟਰੋਲ ਰੂਮ ਹੈ ਨਾ ਜੀ, ਇਹ ਬੜੇ ਐਫੀਸ਼ੀਐਂਟ ਹੈ ਜੀ ਇਸ ਵਾਰ। ਮਤਲਬ ਦੋ ਤਿੰਨ ਕੰਪਲੇਂਟਸ ਸਾਨੂੰ ਪਤਾ ਲੱਗਿਆ ਸੀਗਾ ਕਿਸੇ ਦਾ ਕੋਈ ਸਮਾਨ ਡਿੱਗਿਆ ਤੇ ਤੁਰੰਤ ਹੀ ਮੇਰੇ ਹਿਸਾਬ ਨਾਲ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਰਿਕਵਰ ਕਰਕੇ ਦਿੱਤਾ ਇਹਨਾਂ ਨੇ। ਹੋਰ ਵੀ ਜਿਹੜਾ ਸਿਸਟਮ ਹੈ, ਕਿਸੇ ਇੱਕ ਬੱਚਾ ਗਵਾਚ ਗਿਆ ਸੀ, ਉਹ ਭਾਲ ਕੇ ਦਿੱਤਾ। ਸਾਡੇ ਐਗਜ਼ਾਮਪਲ ਹੈ, ਕੱਲ ਸਾਡੇ ਉਹ ਕਾਰ ਚੱਕੀ ਸੀ ਰਿਕਵਰੀ ਵੈਨ ਨੇ। ਉਹ ਇਹ ਨਹੀਂਗਾ ਵੀ ਉਹਨੂੰ ਤੁਸੀਂ ਹੈਵੀ ਚਲਾਨ ਕਰਕੇ ਉਹਨੂੰ ਛੱਡਿਆ, ਮਤਲਬ ਰਿਕੁਐਸਟ ਕਰਕੇ ਉਹਨੇ ਇੱਕ ਵਾਰ ਤੁਹਾਨੂੰ ਵਾਰਨਿੰਗ ਦੇ ਕੇ ਦੁਬਾਰਾ ਕਿ ਵੀ ਚੱਕ ਕੇ ਲਿਆਏ ਅਸੀਂ, ਦੁਬਾਰਾ ਅਸੀਂ ਇਹ ਗੱਡੀ ਨਹੀਂ ਚੱਕਾਂਗੇ। ਇਹ ਵੀ ਨਹੀਂਗਾ ਵੀ ਉੱਥੇ ਗਏ ਤੁਹਾਨੂੰ ਚਲਾਨ ਭਰੋ ਫਲਾਨਾ ਕਰੋ, ਉਹਨੇ ਬੜਾ ਪੋਲਾਈਟਲੀ ਤਰੀਕੇ ਨਾਲ ਉਹਨੂੰ ਕਿਹਾ ਵੀ ਤੁਸੀਂ ਗੱਡੀ ਅੱਗੇ ਤੋਂ ਨਹੀਂ ਠੱਲਣੀ। ਤੇ ਬਾਕੀ ਉਹਨਾਂ ਜਿੰਨੇ ਵੀ ਸਹਾਇਤਾ ਕੇਂਦਰ ਬਣੇ, ਚਾਹੇ ਕਿਸੇ ਵੀ ਗੇਟ ਤੇ ਬਣੇ, ਬਹੁਤ ਜ਼ਿਆਦਾ ਹੈਲਪਫੁਲ ਹੈ ਜੀ। ਇਹ ਵੀ ਨਹੀਂਗਾ ਵੀ ਕੋਈ ਤੁਹਾਡਾ ਗੱਡੀ ਦਾ ਪਾਸ ਹੈ ਨਹੀਂ, ਤੁਹਾਨੂੰ ਅੰਦਰ ਅਲਾਊਡ ਹੀ ਨਹੀਂ। ਜੇ ਕੋਈ ਤੁਹਾਡੀ ਪ੍ਰੋਬਲਮ ਹੈ, ਕੋਈ ਹੈਂਡੀਕੈਪ ਹੈ, ਸਾਡਾ ਆਪਦਾ ਐਗਜ਼ਾਮਪਲ ਹੈ, ਸਾਡਾ ਇੱਕ ਬੰਦਾ ਹੈਂਡੀਕੈਪ ਸੀ, ਉਹਨੂੰ ਉਹਨਾਂ ਨੇ ਅੰਦਰ ਅਲਾਉ ਕੀਤਾ, ਤੁਸੀਂ ਲੈ ਜਾਓ ਗੱਡੀ, ਕੋਈ ਚੱਕਰ ਨਹੀਂ ਆਪਦਾ, ਪਰ ਬਾਹਰ ਨਾ ਰੋਕੋ ਸੜਕ ਦੇ ਉੱਪਰ। ਤੇ ਬਹੁਤ ਵਧੀਆ ਕਦਮ ਹੈ ਜੀ ਇਹ।
ਹੋਰ ਮੇਲੇ ਦੇ ਵਿੱਚ ਜਿਹੜੇ ਘੋੜੇ ਕਿੱਥੋਂ ਕਿੱਥੋਂ ਆਉਂਦੇ ਆ ਤੇ ਕੀ ਪ- ਕਿੰਨੇ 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 ਰੁਪਏ ਦੇ ਤੱਕ ਦੇ?
ਘੋੜੇ ਤਾਂ ਬਾਈ ਜੀ ਨਹੀਂ, ਰੁਪਏ ਦਾ ਤਾਂ ਜੀ ਕੋਈ ਹਿਸਾਬ ਕਿਤਾਬ ਹੀ ਨਹੀਂ, ਦੇਖੋ ਇਹ ਤਾਂ ਬਹੁਤ ਮਹਿੰਗਾ ਜਾਨਵਰ ਹੋ ਗਿਆ ਤੇ ਆਲ ਓਵਰ ਇੰਡੀਆ ਹੀ ਆਉਂਦੇ ਆ ਜੀ। ਜਿਹੜਾ ਵਪਾਰੀ ਹੈ ਉਹ ਤਾਂ ਤਾਮਿਲਨਾਡੂ, ਕਰਨਾਟਕਾ, ਜੇ ਐਂਡ ਕੇ ਸਾਰੇ ਆਉਂਦਾ, ਪਰ ਜਿਹੜੇ ਮੇਨ ਘੋੜੇ ਜ਼ਿਆਦਾਤਰ ਇੱਥੇ ਰਾਜਸਥਾਨ, ਹਰਿਆਣਾ, ਪੰਜਾਬ ਤੋਂ ਆਉਂਦੇ ਆ। ਬਾਕੀ ਮਹਾਰਾਸ਼ਟਰ ਤੋਂ ਬਹੁਤ ਲੋਕ ਆਏ ਹੈ। ਘੋੜੇ ਇਸ ਵਾਰ ਥੋੜਾ ਇੱਕ ਬਾਰਿਸ਼ ਕਰਕੇ ਥੋੜੀ ਪ੍ਰੋਬਲਮ ਆਈ, ਪਰ ਉਹ ਚੌਦਾਂ ਤਰੀਕ ਨੂੰ ਉਹੀ ਜਿਹੜਾ ਰਸ਼ ਸੀਗਾ ਦੁਬਾਰਾ ਫਿਰ ਹੋਣਾ ਪੈ ਗਿਆ। ਨੰਬਰ ਆਫ ਐਨੀਮਲਸ ਬਹੁਤ ਜ਼ਿਆਦਾ ਆਏ ਇਸ ਵਾਰੀ।
ਤੇ ਇਹ ਤੋਂ ਕਿੰਨੇ ਕੁ ਰੁਪਏ ਤੱਕ ਦੀ ਜਿਹੜੀ ਖਰੀਦੋ ਖਰੀਦ ਹੁੰਦੀ ਹੈ ਹਰ ਸਾਲ, ਤੇ ਇਸ ਸਾਲ ਕੀ ਆਸ ਹੈ ਆਪਾਂ ਨੂੰ, ਕਿੰਨੇ ਕੁ ਰੁਪਏ ਤੱਕ ਜਿਹੜਾ?
ਅਹ ਬਾਈ ਜੀ, ਇਹ ਤਾਂ ਬਾਹਲਾ ਨੌਲੇਜ ਨਹੀਂ ਇਸ ਚੀਜ਼ ਦੀ, ਕਿਉਂਕਿ ਜਿਹੜੇ ਘੋੜੇ ਵੇਚਦੇ ਆ ਉਹੀ ਹੈ। ਮੈਂ ਤਾਂ ਹਰ ਸਾਲ ਟੈਂਟ ਲਾਉਣ ਵਾਲਾ ਹੀ ਹੈ ਤੇ ਬਾਕੀ ਆ ਬਾਈ ਜੀ ਤੁਹਾਨੂੰ ਦੱਸ ਸਕਦੇ ਸਾਰਾ ਪ੍ਰੋਪਰ ਜੀ ਇਹ।